ਹਰਿਆਣਾ ਨੂੰ ਵਿਧਾਨ ਸਭਾ ਲਈ ਚੰਡੀਗੜ੍ਹ ਜ਼ਮੀਨ ਦੇਣ ਦਾ ਮਾਮਲਾ ਹੋਰ ਗਰਮਾਇਆ। ਪੰਜਾਬ ਬੀਜੇਪੀ ਪ੍ਰਧਾਨ sunil jakhar ਨੇ ਵੀ ਜਤਾਇਆ ਸਖਤ ਇਤਰਾਜ਼। ਪ੍ਰਧਾਨ ਮੰਤਰੀ ਮੋਦੀ ਤੋਂ ਦਖਲ ਦੇ ਕੇ ਫੈਸਲਾ ਰੱਦ ਕਰਵਾਉਣ ਦੀ ਕੀਤੀ ਅਪੀਲ। ਪ੍ਰਧਾਨਗੀ ਤੋਂ ਅਸਤੀਫੇ ਨੂੰ ਲੈ ਕੇ sunil jakhar ਦਾ ਪਹਿਲਾ ਬਿਆਨ, ਕਿਹਾ ਲੋਕਸਭਾ ਚੋਣਾਂ 'ਚ ਪੰਜਾਬ 'ਚੋਂ ਇੱਕ ਵੀ ਸੀਟ ਨਾ ਮਿਲਣਾ ਮੇਰੀ ਨਾਕਾਮੀ, ਮੈਂ ਨਹੀਂ ਚਾਹੁੰਦਾ ਫੇਲਿਅਰ ਦਾ ਥੱਬਾ। ਸੀਐਮ ਬਣਨ ਦੀ ਇੱਛਾ ਜਤਾਉਣ ਵਾਲੇ ravneet bittu ਨੂੰ ਜਾਖੜ ਦੀ ਸਲਾਹ, ਸਿਰਫ ਗੱਲਾਂ ਨਾ ਕਰੋ, ਕੰਮ ਵੀ ਕਰਕੇ ਵਿਖਾਓ, ਕਿਤੇ ਭਗਵੰਤ ਮਾਨ ਵਾਲੀ ਕੈਟਾਗਰੀ 'ਚ ਨਾ ਆ ਜਾਣਾ। ਭਾਜਪਾ ਨੇ ਚਰਨਜੀਤ ਸਿੰਘ ਚੰਨੀ ਤੇ ਕੁਲਦੀਪ ਢਿੱਲੋਂ ਖਿਲਾਫ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ, ਬਾਜ਼ੀਗਰਾਂ ਨੂੰ ਪੈਸੇ ਦੇਣ ਨੂੰ ਲੈ ਕੇ ਦਿੱਤੀ ਕੰਪਲੇਂਟ। ਚੰਨੀ ਨੇ ਰੱਸੀ ਤੇ ਕਰਤੱਵ ਕਰ ਰਹੀ ਬੱਚੀ ਨੂੰ ਦਿੱਤੇ ਸੀ ਪੈਸੇ। ਗਿੱਦੜਬਾਹਾ ਤੋਂ ਆਪ ਉਮੀਦਵਾਰ ਡਿੰਪੀ ਢਿੱਲੋਂ ਨੂੰ ਚੋਣ ਕਮਿਸ਼ਨ ਦਾ ਨੋਟਿਸ, ਲਾਲ ਕ੍ਰਾਸ ਵਾਲੇ ਪੋਸਟਰਸ ਨੂੰ ਲੈ ਕੇ ਜਾਰੀ ਹੋਇਆ ਨੋਟਿਸ। ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਦੀ ਫੋਟੋ ਤੇ ਲਗਾਏ ਗਏ ਸੀ ਕ੍ਰਾਸ। ਹਿੰਦੂ ਆਗੂਆਂ ਤੇ ਐਕਸ਼ਨ, ਲੁਧਿਆਣਾ ਪੁਲਿਸ ਨੇ 4 ਹਿੰਦੂ ਆਗੂਆਂ ਖਿਲਾਫ ਮਾਮਲਾ ਕੀਤਾ ਦਰਜ, ਸੋਸ਼ਲ ਮੀਡੀਆ ਤੇ ਭੜਕਾਊ ਪੋਸਟਾਂ ਸ਼ੇਅਰ ਕਰਨ ਦਾ ਇਲਜ਼ਾਮ। ਗੁਰਪ੍ਰੀਤ ਸਿੰਘ ਹਰੀਨੌ ਕਤਲਕਾਂਡ ਦੀ ਜਾਂਚ ਤੇਜ਼, ਫਰੀਦਕੋਟ ਪਹੁੰਚੀ ਐਨਆਈਏ ਦੀ ਟੀਮ, ਕਤਲ ਦੇ ਅੱਤਵਾਦੀ ਕਨੈਕਸ਼ਨ ਦੀ ਕੀਤੀ ਜਾ ਰਹੀ ਜਾਂਚ। ਮਾਮਲੇ 'ਚ ਅਰਸ਼ ਡੱਲਾ ਤੇ ਅੰਮ੍ਰਿਤਪਾਲ ਸਿੰਘ ਵੀ ਨੇ ਨਾਮਜ਼ਦ। ਐਸਡੀਐਮ ਥੱਪੜ ਕਾਂਡ ਨੂੰ ਲੈ ਕੇ ਰਾਜਸਥਾਨ ਦੇ ਟੋਂਕ 'ਚ ਜ਼ਬਰਦਸਤ ਬਵਾਲ, ਆਜ਼ਾਦ ਉਮੀਦਵਾਰ ਨਰੇਸ਼ ਮੀਨਾ ਦੇ ਸਮਰਥਕਾਂ ਨੇ ਕੀਤਾ ਹਿੰਸਕ ਪ੍ਰਦਰਸ਼ਨ, ਖਦੇੜਨ ਲਈ ਪੁਲਿਸ ਨੇ ਕੀਤਾ ਅਥਰੂ ਗੈਸ ਦਾ ਇਸਤੇਮਾਲ। ਹੈਦਰਾਬਾਦ ਸ਼ੋਅ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਹੀਂ ਸੱਦ ਸਕਣਗੇ ਦਿਲਜੀਤ ਦੋਸਾਂਝ, ਨਾ ਹੀ ਗਾ ਸਕਣਗੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤ। ਤੇਲੰਗਾਨਾ ਦੇ ਮਹਿਲਾ ਤੇ ਬਾਲ ਵਿਭਾਗ ਨੇ ਜਾਰੀ ਕੀਤਾ ਨੋਟਿਸ। ਅੰਮ੍ਰਿਤਸਰ 'ਚ ਸਜਾਇਆ ਗਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ, ਵੱਡੀ ਗਿਣਤੀ 'ਚ ਹਜ਼ਾਰਾਂ ਸੰਗਤਾਂ ਹੋਈਆਂ ਨਤਮਸਤਕ। ਕੱਲ ਪਾਏ ਜਾਣਗੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ।
ਦਾਣਾ ਮੰਡੀ ਚੱਬੇਵਾਲ ਤੋਂ News18 ਦਾ ਮੈਗਾ ਸ਼ੋਅ ਸ਼ਾਮ 4 ਵਜੇ ਲਾਈਵ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਨ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਉਹ ਜ਼ਮੀਨ ਦੀ ਜੋ ਕਿ ਹਰਿਆਣਾ ਦੇ ਲਈ ਵਿਧਾਨ ਸਭਾ ਨੂੰ ਦਿੱਤੀ ਗਈ ਹੈ। ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਚੰਡੀਗੜ੍ਹ ਜ਼ਮੀਨ ਦੇਣ ਦਾ ਮਾਮਲਾ ਹੋਰ ਗਰਮਾ ਗਿਆ, ਹੋਰ ਭਖ ਗਿਆ, ਕਿਉਂਕਿ ਪੰਜਾਬ ਬੀਜੇਪੀ ਪ੍ਰਧਾਨ sunil jakhar ਨੇ ਵੀ ਇਸ ਦਾ ਕਰੜੇ ਸ਼ਬਦਾਂ 'ਚ ਵਿਰੋਧ ਕੀਤਾ ਹੈ ਤੇ ਚੰਡੀਗੜ੍ਹ ਦੇ ਨਾਲ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, sunil jakhar ਕਹਿੰਦੇ ਹੋਏ ਨਜ਼ਰ ਆਏ। ਜਾਖੜ ਨੇ ਕਿਹਾ ਕਿ ਇਸ ਕਦਮ ਦੇ ਨਾਲ ਬੀਜੇਪੀ ਦੀਆਂ ਪੰਜਾਬ ਨਾਲ ਨੇੜਤਾ ਦੀਆਂ ਕੋਸ਼ਿਸ਼ਾਂ ਨੂੰ ਠੇਸ ਪਹੁੰਚੇਗੀ, ਫੈਸਲੇ ਤੇ ਮੁੜ ਵਿਚਾਰ ਕੀਤਾ ਜਾਏ। ਪੀਐਮ ਨਰਿੰਦਰ ਮੋਦੀ ਨਿੱਜੀ ਦਖਲ ਦੇ ਕੇ ਇਸ ਫੈਸਲੇ ਨੂੰ ਰੱਦ ਕਰਨ। ਚੰਡੀਗੜ੍ਹ ਪੰਜਾਬ ਦਾ ਦਿਲ ਹੈ, ਪੰਜਾਬ ਦਾ ਹਿੱਸਾ ਹੈ। ਚੰਡੀਗੜ੍ਹ ਸਾਡੇ ਲਈ ਸਿਆਸੀ ਨਹੀਂ ਬਲਕਿ ਜਜ਼ਬਾਤੀ ਮੁੱਦਾ ਹੈ। ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਖੁੱਸਣ ਦਾ ਰਾਹ ਖੁੱਲੇਗਾ। ਸੀਐਮ ਮਾਨ ਨੇ ਪੰਜਾਬ ਦੇ ਲਈ ਵੱਖਰੀ ਵਿਧਾਨ ਸਭਾ ਕਿਉਂ ਮੰਗੀ ਸੀ, ਇਸ ਗੱਲ ਦਾ ਜ਼ਿਕਰ ਜੋ ਨੇ ਉਹ ਸੁਨੀਲ ਜਾਖੜ ਕਰਦੇ ਹੋਏ ਨਜ਼ਰ ਆਏ। ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਚੰਡੀਗੜ੍ਹ 'ਚ ਜ਼ਮੀਨ ਦੇਣ ਦਾ ਮਾਮਲਾ ਹੁਣ ਹੋਰ ਗਰਮਾ ਗਿਆ ਹੈ। ਕੱਲ ਹੀ ਅਪਰੂਵਲ ਦਿੱਤੀ ਗਈ ਸੀ, ਕਿਉਂਕਿ ਜੇ ਅਸੀਂ ਗੱਲ ਕਰੀਏ ਤੇ ਕੇਂਦਰੀ ਵਾਤਾਵਰਣ ਮੰਤਰਾਲੇ ਦੇ ਵੱਲੋਂ ਅਪਰੂਵਲ ਇਸ ਪ੍ਰੋਜੈਕਟ ਨੂੰ ਦੇ ਦਿੱਤੀ ਗਈ ਸੀ। 10 ਏਕੜ ਜ਼ਮੀਨ ਚੰਡੀਗੜ੍ਹ 'ਚ ਹੀ ਹਰਿਆਣਾ ਨੂੰ ਅਲਾਟ ਕੀਤੀ ਹੈ ਨਵੀਂ ਵਿਧਾਨ ਸਭਾ ਦੀ ਬਿਲਡਿੰਗ ਬਣਾਉਣ ਲਈ। ਹਾਲਾਂਕਿ ਇਸ ਦੇ ਬਦਲੇ ਜੋ ਹਰਿਆਣਾ ਗਵਰਨਮੈਂਟ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੰਚਕੂਲਾ 'ਚ 12 ਏਕੜ ਜ਼ਮੀਨ ਦੇਵੇਗਾ। ਪਰ ਅੱਜ ਮਾਮਲਾ ਕਿਤੇ ਨਾ ਕਿਤੇ ਗਰਮਾਂਦਾ ਹੋਇਆ ਸਾਨੂੰ ਵਿਖਾਈ ਦੇ ਰਿਹਾ ਹੈ। ਹੁਣ ਕਿਤੇ ਨਾ ਕਿਤੇ ਸੁਨੀਲ ਜਾਖੜ ਦੇ ਵੱਲੋਂ ਅਪੀਲ ਕੀਤੀ ਗਈ ਹੈ ਪੀਐਮ ਨਰਿੰਦਰ ਮੋਦੀ ਨੂੰ ਕਿ ਉਹ ਇਸ ਪੂਰੇ ਮਾਮਲੇ 'ਚ ਦਖਲ ਦੇਣ ਤੇ ਅੱਜ ਜੋ ਫੈਸਲਾ ਲਿਆ ਗਿਆ ਹੈ ਇਸ ਨੂੰ ਮੁੱਢਿਓਂ ਰੱਦ ਕਰਨ।
ਉਹ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਦਿਲ 'ਚ ਬਹੁਤ ਵੱਡੀ ਸੱਟ ਵੱਜੀ ਹੈ, ਕਿਉਂਕਿ ਚੰਡੀਗੜ੍ਹ ਕੋਈ ਇੱਕ ਸਿਰਫ ਕੋਈ ਭੌਂ ਜਾਂ ਕੋਈ ਜ਼ਮੀਨ ਦਾ ਖਿੱਤਾ ਹੈ ਨਹੀਂ ਸਾਹਿਬ, ਆਹ ਪੰਜਾਬ ਦਾ ਦਿਲ ਹੈ। ਅਗਰ ਕਹਿੰਦੇ ਨਾ ਦਿੱਲੀ ਹੈ ਦਿਲ ਹਿੰਦੁਸਤਾਨ ਕਾ, ਤਾਂ ਪੰਜਾਬ ਦਾ ਦਿਲ ਚੰਡੀਗੜ੍ਹ ਹੈ ਸਾਹਿਬ। ਉਹਦੇ ਵਿੱਚੋਂ ਕੋਈ ਟੁਕੜਾ ਕੱਢ ਕੇ ਲੈ ਜੇ, ਆਹ ਗੱਲ ਜਚਦੀ ਨਹੀਂ। ਇਸ ਕਰਕੇ ਮੇਰਾ ਮੰਨਣਾ, ਮੈਂ ਅੱਜ ਟਵੀਟ ਕਰਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਾ ਕੇ ਮਿਲ ਕੇ ਅਪੀਲ ਵੀ ਕਰਾਂਗੇ ਵੀ ਇਸ ਮਸਲੇ ਨੂੰ ਰੱਦ ਕਰਾਉਣ। ਆਹ ਭਗਵੰਤ ਮਾਨ ਜੀ ਨੇ ਆ ਜਿਹੜੀ ਚੰਡੀਗੜ੍ਹ ਦੇਣ ਦੀ ਨੀਂਹ ਜਿਹੜੀ ਰੱਖਤੀ ਸੀ, ਆਹ ਨੀਂਹ ਰੱਖਤੀ ਸੀ ਉਹਨਾਂ ਨੇ 22 ਦੇ ਅੰਦਰ ਹੀ। ਆ 7 ਤਰੀਕ ਸਪਟੈਂਬਰ ਦਾ ਉਹਨਾਂ ਦਾ, ਜੁਲਾਈ ਦਾ ਆ ਟਵੀਟ ਹੈ, ਜਿੱਥੇ ਚੰਡੀਗੜ੍ਹ ਦੇ ਅੰਦਰ ਨਾਰਦਰਨ ਜ਼ੋਨਲ ਚੀਫ ਮਿਨਿਸਟਰ ਦੀ ਮੀਟਿੰਗ ਸੀ ਤੇ ਖੱਟੜ ਸਾਹਿਬ ਨੇ ਵੀ ਚੰਡੀਗੜ੍ਹ 'ਚ ਸਾਨੂੰ ਵਿਧਾਨ ਸਭਾ ਦੀ ਜਗ੍ਹਾ ਬਣਾਉਣ ਨੂੰ ਦਿੱਤੀ ਜਾਵੇ, ਉਹਦੇ ਤੇ ਮੋਹਰ ਲਾਤੀ ਭਗਵੰਤ ਮਾਨ ਜੀ ਨੇ। ਕਹਿੰਦੇ ਅਮਿਤ ਸ਼ਾਹ ਜੀ ਸਾਨੂੰ ਵੀ 10 ਏਕੜ ਦੇ ਦਿਓ, ਇਹਨਾਂ ਨੂੰ ਵੀ ਦੇ ਦਿਓ। ਇਹਨਾਂ ਦੇ ਇਸ ਮੋਹਰ ਲੱਗਣ ਨਾਲ ਭਗਵੰਤ ਮਾਨ ਜੀ ਨੇ ਬਹੁਤ ਵੱਡਾ ਘਾਣ ਕੀਤਾ ਪੰਜਾਬ ਦਾ। ਉਹਨਾਂ ਨੇ ਇੱਕ ਚੋਰ ਦਰਵਾਜ਼ਾ ਖੋਲਤਾ। 10 ਏਕੜ ਤਾਂ ਉਹਨਾਂ ਨੇ ਕਹਿਤਾ ਵੀ ਵਿਧਾਨ ਸਭਾ ਵਾਸਤੇ ਇਹਨਾਂ ਨੂੰ ਦੇ ਦਿਓ ਤੇ ਸਾਨੂੰ ਵੀ ਦੇ ਦਿਓ। ਤੇ ਅਗਲਾ ਇੱਕ ਹੋਰ ਪੜੋ, ਇਹਦੇ ਨਾਲ ਕੀ ਕਹਿੰਦੇ ਵੀ ਹਰਿਆਣਾ ਹਾਈ ਕੋਰਟ ਦੀ ਵੱਖ-ਵੱਖ ਕੀਤਾ ਜਾਵੇ, ਜਿਹਦੇ ਲਈ ਕਿਰਪਾ ਕਰਕੇ ਕੇਂਦਰ ਸਰਕਾਰ ਚੰਡੀਗੜ੍ਹ ਜ਼ਮੀਨ ਮੁਹੱਈਆ ਕਰਾਵੇ। ਅਜੇ ਤਾਂ 10 ਏਕੜ ਹੋਰ ਨੂੰ ਹੱਥ ਪਾਉਣ ਨੂੰ ਖੜੇ ਸਾਹਿਬ। ਦੋਸ਼ ਲਾਣਾ ਬੜਾ ਸੌਖਾ ਹੈ, ਉਹਨਾਂ ਨੇ ਕਰਤਾ, ਉਹਨਾਂ ਨੇ ਕੀ ਕਰਤਾ, ਤੁਹਾਡਾ ਮੁੱਖ ਮੰਤਰੀ ਕਹਿ ਰਿਹਾ।
ਤੇ ਚਲੇ ਸੁਨੀਲ ਜਾਖੜ ਦੇ ਵੱਲੋਂ ਅੱਜ ਉਹ ਫੈਸਲਾ ਲਿਆ ਗਿਆ, ਇਸ ਦਾ ਕਰੜਾ ਵਿਰੋਧ ਜੋ ਹੈ ਉਹ ਜਤਾਇਆ ਜਾ ਰਿਹਾ ਹੈ। ਕਿਤੇ ਨਾ ਕਿਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵਿਰੋਧ ਇਸ ਗੱਲ ਦਾ ਕੀਤਾ ਹੈ ਕਿ ਜੇ ਹਰਿਆਣਾ ਦੇ ਵੱਲੋਂ ਆਪਣੀ ਨਵੀਂ ਵਿਧਾਨ ਸਭਾ ਦੀ ਜੋ ਪੂਰੀ ਬਿਲਡਿੰਗ ਬਣਾਈ ਜਾਣੀ ਹੈ ਤੇ ਹਰਿਆਣਾ 'ਚ ਹੀ ਬਣਾਈ ਜਾਵੇ, ਇਸ ਦੇ ਨਾਲ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਚੰਡੀਗੜ੍ਹ ਦੇ ਨਾਲ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਇਮੋਸ਼ਨਸ ਜੁੜੇ ਹੋਏ ਨੇ। ਇਸ ਕਦਮ ਦੇ ਨਾਲ ਬੀਜੇਪੀ ਦੀਆਂ ਪੰਜਾਬ ਦੇ ਨਾਲ ਜੋ ਨਜ਼ਦੀਕੀਆਂ ਨੇ, ਨੇੜਤਾ ਨੇ, ਕਿਤੇ ਨਾ ਕਿਤੇ ਉਹਨਾਂ ਕੋਸ਼ਿਸ਼ਾਂ ਨੂੰ ਠੇਸ ਪਹੁੰਚੇਗੀ। ਤੇ ਮੈਂ ਚਾਹੁੰਦਾ ਹਾਂ, ਅਪੀਲ ਕਰਦਾ ਹਾਂ ਪੀਐਮ ਨਰਿੰਦਰ ਮੋਦੀ ਨੂੰ ਕਿ ਉਹ ਨਿੱਜੀ ਤੌਰ ਤੇ ਇਸ ਪੂਰੇ ਫੈਸਲੇ ਤੇ ਦਖਲ ਦੇਣ ਤੇ ਅੱਜ ਜੋ ਫੈਸਲਾ ਲਿਆ ਗਿਆ ਉਸ ਨੂੰ ਰੱਦ ਉਹਨਾਂ ਦੇ ਵੱਲੋਂ ਕੀਤਾ ਜਾਏ।
ਹਰਿਆਣਾ ਨੂੰ ਚੰਡੀਗੜ੍ਹ 'ਚ ਜ਼ਮੀਨ ਦੇਣ ਦਾ ਵਿਰੋਧ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਕਿਹਾ ਕਿ ਪੰਜਾਬ ਦਾ ਦਾਅਵਾ ਕਮਜ਼ੋਰ ਕਰਨ ਦੀ ਕੋਸ਼ਿਸ਼ ਚੰਡੀਗੜ੍ਹ ਤੇ ਕੀਤੀ ਜਾ ਰਹੀ ਹੈ। ਹਰਿਆਣਾ ਆਪਣੀ ਵਿਧਾਨ ਸਭਾ ਪੰਚਕੂਲਾ 'ਚ ਬਣਾ ਲਵੇ, ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ ਕੇਂਦਰ ਸਰਕਾਰ। ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਖਿਲਾਫ ਇੱਕ ਗੂੜ੍ਹੀ ਸਾਜ਼ਿਸ਼ ਰਚੀ ਜਾ ਰਹੀ ਹੈ। ਅੱਜ ਜ਼ਿਕਰ ਜੋ ਹੈ ਹਰਪਾਲ ਚੀਮਾ ਕਰਦੇ ਹੋਏ ਨਜ਼ਰ ਆਏ, ਕਿਉਂਕਿ ਹਰਿਆਣਾ ਨੂੰ ਚੰਡੀਗੜ੍ਹ ਜ਼ਮੀਨ ਦੇਣ ਦਾ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵਿਰੋਧ ਜੋ ਹੈ ਉਹ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਕੱਲ੍ਹ ਹੀ ਜੋ ਕੇਂਦਰੀ ਵਾਤਾਵਰਣ ਮੰਤਰਾਲਾ ਹੈ ਉਸ ਦੇ ਵੱਲੋਂ ਮਨਜ਼ੂਰੀ ਇਸ ਪ੍ਰੋਜੈਕਟ ਨੂੰ ਯਾਨੀ ਕਿ ਅਪਰੂਵਲ ਦੇ ਦਿੱਤੀ ਗਈ ਹੈ। ਰਸਤਾ ਸਾਫ਼ ਹੋ ਚੁੱਕਿਆ ਹੈ। ਚੰਡੀਗੜ੍ਹ 'ਚ 10 ਏਕੜ ਜ਼ਮੀਨ ਹੈ ਹਰਿਆਣਾ ਨੂੰ ਅਲਾਟ ਕੀਤੀ ਗਈ ਹੈ ਹਰਿਆਣਾ ਵਿਧਾਨ ਸਭਾ ਦੀ ਬਿਲਡਿੰਗ ਬਣਾਉਣ ਲਈ, ਜਿਸ ਦਾ ਕਿ ਵਿਰੋਧ ਹੁਣ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ।
ਲਗਾਤਾਰ ਪੰਜਾਬ ਤੇ ਹਮਲਾ ਕਰ ਰਹੀ ਆ। Punjab ਦਾ ਕਲੇਮ ਨੂੰ ਜਿਹੜਾ ਹੈਗਾ, Punjab ਦਾ ਕਲੇਮ ਨੂੰ ਘਟਾਉਣ ਦੇ ਲਈ ਵੀ Punjab ਸਾਰਾ ਦੇਸ਼ ਜਾਣਦਾ ਗਾ ਕਿ ਚੰਡੀਗੜ੍ਹ Punjab ਦਾ ਗਾ, Punjab ਦੀ ਰਾਜਧਾਨੀ ਲਈ ਡਿਵੈਲਪ ਕੀਤਾ ਗਿਆ ਸੀ। ਉਹਦੇ ਤੇ ਕਲੇਮ ਨੂੰ ਘਟਾਉਣ ਦੇ ਲਈ ਕੇਂਦਰ ਸਰਕਾਰ ਇਸ ਤਰ੍ਹਾਂ ਦੇ ਕੋਝੇ ਹੱਥਕੰਡੇ ਅਪਣਾ ਰਹੀ ਹੈ, ਜਦਕਿ ਜਿਹੜੀ ਅਸੈਂਬਲੀ ਜਗ੍ਹਾ ਅਲਾਟ ਕੀਤੀ ਗਈ ਸੀ ਉਹ 'ਚ ਟੈਂਪਰੇਰੀ ਤੌਰ ਦੇ ਉੱਤੇ ਹਰਿਆਣਾ ਨੂੰ ਵਿਧਾਨ ਸਭਾ ਨੂੰ ਦਿੱਤਾ ਗਿਆ ਸੀ ਕਿ ਤੁਸੀਂ ਆਪਣੀ ਜਿਹੜੀ ਵਿਧਾਨ ਸਭਾ ਆਪਣੇ ਸੂਬੇ ਦੇ ਅੰਦਰ ਬਣਾਓਗੇ। ਉਹ ਚੰਡੀਗੜ੍ਹ ਦੀ ਬਣਾਉਣ ਦੇ ਬਜਾਏ ਨਾਲ ਲੱਗਦਾ ਐਡਜੋਇਨਿੰਗ ਬਿਲਕੁਲ ਹੀ ਪੰਚਕੂਲਾ ਗਾ। ਇਹ ਪੰਚਕੂਲਾ ਜਗ੍ਹਾ ਦੇ ਰਿਹਾ ਚੰਡੀਗੜ੍ਹ ਨੂੰ, ਤਾਂ ਉਹ ਪੰਚਕੂਲੇ ਕਿਉਂ ਨਹੀਂ ਡਿਵੈਲਪ ਕਰਦੇ? ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ Punjab ਦੇ ਖਿਲਾਫ ਸਾਜ਼ਿਸ਼ ਰਚ ਰਹੀ ਹੈ।
ਤੁਸੀਂ ਵਿਚਾਰੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੀ ਕੁਝ ਇਸ ਮੁੱਦੇ ਤੇ ਕਿਹਾ ਗਿਆ, ਉਹ ਵੀ ਸੁਣਨੇ।
ਪੁੱਛਣਾ ਚਾਹੁੰਦਾ, ਜੇ ਤੁਸੀਂ ਹਰਿਆਣੇ ਦੀ ਵਿਧਾਨ ਸਭਾ ਬਣਾਉਣੀ ਸੀ ਤੇ ਤੁਸੀਂ ਪੰਚਕੂਲੇ 'ਚ ਕਿਉਂ ਨਹੀਂ ਬਣਾਈ ਜੀ 12 ਏਕੜ ਦੇ ਵਿੱਚ? ਇਸ ਗੱਲ ਕਾਰਨ ਕੀਤਾ ਗਿਆ ਕਿ ਜਿਹੜੀ Punjab ਦੀ ਮਾਲਕੀਅਤ ਹੈ ਚੰਡੀਗੜ੍ਹ ਤੇ, ਉਹਦੇ ਵਿੱਚ ਹਰਿਆਣੇ ਦਾ ਵੀ ਹਿੱਸਾ ਰੱਖ ਦਿੱਤਾ ਜਾਏ। ਹੁਣ ਪਹਿਲੀ ਵਾਰ ਹਰਿਆਣੇ ਨੂੰ ਜਦੋਂ 10 ਏਕੜ ਜਗ੍ਹਾ ਮਿਲ ਗਈ, ਉਹਦਾ ਮਤਲਬ ਹੈ ਕਿ ਜਿਹੜਾ ਓਨਰਸ਼ਿਪ ਦਾ ਕਾਲਮ ਹੈ, ਜਿਹੜਾ ਮਾਲਕੀਅਤ ਦਾ ਉਹਦੇ ਵਿੱਚ ਕਾਲਮ ਬਣਿਆ, ਉਹਦੇ ਵਿੱਚ Punjab ਦੇ ਨਾਲ ਹਰਿਆਣੇ ਦੀ ਸ਼ਮੂਲੀਅਤ ਵੀ ਹੋ ਗਈ। ਇਹ ਬਹੁਤ ਵੱਡੀ ਸਾਜ਼ਿਸ਼ ਹੈ, ਬਹੁਤ ਵੱਡੀ Punjab ਦੇ ਇੰਟਰਸਟ ਦੇ ਖਿਲਾਫ ਗੱਲ ਹੈ। ਮੈਂ ਪੁੱਛਣਾ ਚਾਹੁੰਦਾ, ਜੇ ਤੁਸੀਂ ਹਰਿਆਣੇ ਦੀ ਵਿਧਾਨ ਸਭਾ
ਤੇ ਇਸ ਵਿਚਾਲੇ ਵੱਖ-ਵੱਖ ਸਿਆਸੀ ਪ੍ਰਤੀਕਰਮ ਜੋ ਨੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ। ਕਿਹਾ ਜਾ ਰਿਹਾ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਜੇ ਹਰਿਆਣਾ ਆਪਣੀ ਨਵੀਂ ਵਿਧਾਨ ਸਭਾ ਦੀ ਬਿਲਡਿੰਗ ਬਣਾਉਣਾ ਚਾਹੁੰਦਾ ਹੈ ਤੇ ਉਹ ਹਰਿਆਣਾ 'ਚ ਹੀ ਕਿਉਂ ਨਹੀਂ ਬਣਾ ਲੈਂਦਾ, ਚੰਡੀਗੜ੍ਹ 'ਚ ਜ਼ਮੀਨ ਦੀ ਕੀ ਲੋੜ ਹੈ? ਇਸ ਦਾ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਇੱਕੋ ਆਵਾਜ਼ 'ਚ ਵਿਰੋਧ ਜੋ ਹੈ ਕੀਤਾ ਜਾ ਰਿਹਾ ਹੈ। ਅੱਗੇ ਵਧਾਂ ਤੇ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ। ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਸੁਖਬੀਰ ਸਿੰਘ ਬਾਦਲ ਦੇ ਪੈਰ ਦੀ ਸਰਜਰੀ ਹੋਈ ਹੈ। ਵੱਡੀ ਖਬਰ ਹੈ, ਪੀਜੀਆਈ ਚੰਡੀਗੜ੍ਹ ਸਫਲ ਰਹੀ ਹੈ ਉਹਨਾਂ ਦੇ ਪੈਰ ਦੀ ਸਰਜਰੀ। ਫਿਲਹਾਲ ਪੀਜੀਆਈ 'ਚ ਹੀ ਦਾਖਲ ਰਹਿਣਗੇ ਸੁਖਬੀਰ ਸਿੰਘ ਬਾਦਲ। ਡਾਕਟਰ ਦੀ ਸਲਾਹ ਤੇ ਆਰਾਮ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਤੇ ਕੱਲ੍ਹ ਹੀ ਸੁਖਬੀਰ ਸਿੰਘ ਬਾਦਲ ਦੇ ਪੈਰ 'ਚ ਫ੍ਰੈਕਚਰ ਹੋਇਆ ਸੀ, ਹੇਅਰਲਾਈਨ ਫ੍ਰੈਕਚਰ। ਹਾਲਾਂਕਿ ਡਾਕਟਰਸ ਦੇ ਵੱਲੋਂ ਦੱਸਿਆ ਗਿਆ ਸੀ। ਮੁੱਢਲਾ ਇਲਾਜ ਉਹਨਾਂ ਨੂੰ ਮੁਹੱਈਆ ਕਰਵਾ ਦਿੱਤਾ ਗਿਆ ਸੀ। ਇਸ ਦੇ ਵਿਚਾਲੇ ਉਸ ਤੋਂ ਬਾਅਦ ਡਿਸਚਾਰਜ ਵੀ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਸੁਖਬੀਰ ਸਿੰਘ ਬਾਦਲ ਨਿਕਲ ਗਏ ਸੀ। ਕੱਲ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਜਦੋਂ ਕਿ ਉਹਨਾਂ ਨੂੰ ਹਸਪੀਟਲ ਤੋਂ ਡਿਸਚਾਰਜ ਕੀਤਾ ਗਿਆ ਸੀ। ਰਾਈਟ ਲੈਗ, ਸੱਜਾ ਜੋ ਲੱਤ ਹੈ, ਹੇਠਲਾ ਪਾਸਾ, ਗੋਡੇ ਤੋਂ ਹੇਠਲੇ ਪਾਸੇ ਉਹਨਾਂ ਦੀ ਇੱਕ ਬੋਨ 'ਚ ਹੇਅਰਲਾਈਨ ਫ੍ਰੈਕਚਰ ਹੋਇਆ ਸੀ। ਤਕਲੀਫ ਉਹਨਾਂ ਨੂੰ ਹੋਈ ਸੀ, ਜਿਸ ਦੇ ਚਲਦੇ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ। ਡਾਕਟਰਸ ਨੇ ਜਦੋਂ ਪੂਰਾ ਜੋ ਹੈ ਉਹਨਾਂ ਦੇ ਟੈਸਟ ਕੀਤੇ ਤਾਂ ਉੱਥੇ ਹੇਅਰਲਾਈਨ ਫ੍ਰੈਕਚਰ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਪਲਾਸਟਰ ਕੱਲ ਹੀ ਉਹਨਾਂ ਨੂੰ ਲਗਵਾ ਦਿੱਤਾ ਗਿਆ ਸੀ। ਡਿਸਚਾਰਜ ਡਾਕਟਰਸ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਕਰ ਦਿੱਤਾ ਗਿਆ। ਕਾਬਿਲੇ ਗੌਰ ਹੈ ਕਿ ਸੁਖਬੀਰ ਸਿੰਘ ਬਾਦਲ ਕੱਲ ਦਰਬਾਰ ਸਾਹਿਬ ਨਤਮਸਤਕ ਹੋਏ ਸੀ। ਅਕਾਲ ਤਖਤ ਸਾਹਿਬ ਦੇ ਸਕੱਤਰੇਤ 'ਚ ਉਹਨਾਂ ਦੇ ਵੱਲੋਂ ਅਪੀਲ ਅਰਜ਼ੀ ਇੱਕ ਕੀਤੀ ਗਈ ਸੀ। ਤਨਖਾਹ ਲਾਏ ਜਾਣ ਤੇ ਜਲਦ ਫੈਸਲਾ ਲਏ ਜਾਣ ਦੀ ਅਪੀਲ ਕੀਤੀ ਗਈ ਸੀ। ਇਸ ਬਾਬਤ ਹੀ ਸੁਖਬੀਰ ਸਿੰਘ ਬਾਦਲ ਦਰਬਾਰ ਸਾਹਿਬ ਨਤਮਸਤਕ ਹੋਏ ਸੀ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਮੌਜੂਦ ਸੀ। ਵਿਨੇਸ਼, ਕੱਲ ਡਾਕਟਰਸ ਦੇ ਵੱਲੋਂ ਪਲਾਸਟਰ ਲਗਾ ਕੇ ਡਿਸਚਾਰਜ ਕਰ ਦਿੱਤਾ ਗਿਆ ਸੀ। ਹੁਣ ਉਹਨਾਂ ਦੀ ਤਕਲੀਫ ਕੀ ਵਧੀ ਸੀ, ਜਿਸ ਦੇ ਚਲਦੇ ਇੱਕ ਹੋਰ ਵਾਰ ਸਰਜਰੀ ਹੋਈ ਹੈ?
ਦੇਖੋ ਸਰਬ, ਕੱਲ ਜਦੋਂ ਅਕਾਲ ਤਖਤ ਸਾਹਿਬ ਤੋਂ ਬਾਹਰ ਆਏ ਸੀ ਸੁਖਬੀਰ ਬਾਦਲ, ਤਾਂ ਉੱਥੇ ਜਿਹੜਾ ਹੈ ਉਹਨਾਂ ਨੂੰ ਮਾਈਨਰ ਇੰਜਰੀ ਹੋਈ ਸੀ ਪੈਰ ਵਿੱਚ, ਤੇ ਜਦੋਂ ਡਾਕਟਰਾਂ ਕੋਲੇ ਗਏ ਤੇ ਉਦੋਂ ਪਤਾ ਲੱਗਿਆ ਸੀ ਹੇਅਰਲਾਈਨ ਫ੍ਰੈਕਚਰ ਹੈ, ਤੇ ਉੱਥੇ ਡਾਕਟਰਾਂ ਵੱਲੋਂ ਪਲਾਸਟਰ ਲਗਾ ਦਿੱਤਾ ਗਿਆ ਸੀਗਾ। ਪਰ ਉਸ ਤੋਂ ਬਾਅਦ ਜਿਹੜੀ ਲਗਾਤਾਰ ਕਹਿ ਰਹੇ ਕਿ ਉਹਨਾਂ ਦੀ ਤਕਲੀਫ ਵੱਧ ਰਹੀ ਸੀਗੀ ਤੇ ਉਹ ਕੰਟਰੋਲ ਨਹੀਂ ਹੋਈ, ਤੇ ਚੰਡੀਗੜ੍ਹ ਆ ਕੇ ਉਹਨਾਂ ਨੇ ਪੀਜੀਆਈ ਕੰਸਲਟ ਕੀਤਾ ਡਾਕਟਰ ਨਾਲ, ਜਿਹੜਾ ਬਕਾਇਦਾ ਪ੍ਰੋਸੀਜਰ ਹੁੰਦਾ, ਟੈਸਟ ਵਗੈਰਾ ਹੋਏ, ਤਾਂ ਉੱਥੋਂ ਪਤਾ ਲੱਗਿਆ ਕਿ ਉਹਨਾਂ ਨੂੰ ਇੱਕ ਛੋਟੀ ਜਿਹੀ ਸਰਜਰੀ ਦੀ ਰਿਕੁਆਇਰਮੈਂਟ ਹੈ, ਉਹਨੂੰ ORIS ਕਹਿੰਦੇ, ਤੇ ਉਹ ਜੁਆਇੰਟ ਦੇ ਵਿੱਚ ਕੋਈ ਸਰਜਰੀ ਦੀ ਰਿਕੁਆਇਰਮੈਂਟ ਸੀ। ਤੇ ਅੱਜ ਸੁਖਬੀਰ ਬਾਦਲ ਫਿਰ ਪੀਜੀਆਈ ਐਡਮਿਟ ਹੋਏ। ਉੱਥੇ ਉਹਨਾਂ ਦੀ ਹੁਣ ਤੋਂ ਕੁਝ ਮਿੰਟ ਪਹਿਲਾਂ ਹੀ ਇਹ ਜਿਹੜੀ ਸਰਜਰੀ ਕੰਪਲੀਟ ਹੋਈ ਹੈ, ਤੇ ਸੁਖਬੀਰ ਬਾਦਲ ਦੀ ਮੀਡੀਆ ਟੀਮ ਨਾਲ ਸਾਡੀ ਹੁਣੇ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਸਰਜਰੀ ਕੰਪਲੀਟ ਹੋ ਗਈ ਹੈ ਤੇ ਸੁਖਬੀਰ ਬਾਦਲ ਸਟੇਬਲ ਹੈ, ਪੀਜੀਆਈ ਵਿੱਚ ਹੀ ਐਡਮਿਟ ਹੈ ਤੇ ਡਾਕਟਰਾਂ ਨੇ ਉਹਨਾਂ ਨੂੰ ਆਰਾਮ ਕਰਨ ਦੀ ਸਲਾਹ ਦਿੱਤੀ ਹੈ। ਹਾਂਜੀ, ਅੱਜ ਦਾ ਦਿਨ ਉਹਨਾਂ ਨੂੰ ਪੀਜੀਆਈ ਤੋਂ ਛੁੱਟੀ ਮਿਲਣ ਦੀ ਸੰਭਾਵਨਾ ਹੈ ਨਹੀਂ, ਹੋ ਸਕਦਾ ਕੱਲ ਜਾਂ ਉਸ ਤੋਂ ਬਾਅਦ ਜਿਹੜੀ ਡਾਕਟਰਾਂ ਦੀ ਰਾਏ ਹੋਏਗੀ ਉਸ ਦੇ ਮੱਦੇਨਜ਼ਰ ਹੀ ਅੱਗੇ ਛੁੱਟੀ ਦਿੱਤੀ ਜਾਏਗੀ। ਪਰ ਫਿਲਹਾਲ ਦੀ ਖਬਰ ਇਹ ਹੈ ਕਿ ਸੁਖਬੀਰ ਬਾਦਲ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਸੱਜੇ ਪੈਰ ਵਿੱਚ ਪ੍ਰੋਬਲਮ ਆਈ ਸੀਗੀ ਕੱਲ, ਜਿਹੜਾ ਕਿ ਪਲਾਸਟਰ ਲੱਗਿਆ ਵੀ ਦੇਖਿਆ ਸੀਗਾ, ਉਸ ਦੀ ਸਰਜਰੀ ਹੋਈ ਹੈ ਪੀਜੀਆਈ ਚੰਡੀਗੜ੍ਹ ਦੇ ਵਿੱਚ, ਤੇ ਡਾਕਟਰਾਂ ਦੀ ਨਿਗਰਾਨੀ ਦੇ ਦੇਖ ਰੇਖ ਦੇ ਵਿੱਚ ਹੀ ਡਾਕਟਰ ਜਿਹੜੇ ਸੁਖਬੀਰ ਬਾਦਲ ਹੈ ਪੀਜੀਆਈ ਵਿੱਚ ਇਸ ਵੇਲੇ ਫਸਟ ਲੈਬ ਲੈ ਰਹੇ ਹੈ, ਤੇ ਉਮੀਦ ਹੈ ਕਿ ਕੱਲ ਜਾਂ ਪਰਸੋਂ ਤੱਕ ਉਹਨਾਂ ਨੂੰ ਪੀਜੀਆਈ ਹਸਪੀਟਲ ਤੋਂ ਛੁੱਟੀ ਮਿਲੂਗੀ।
ਜੀ, ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਸਾਡੇ ਨਾਲ ਅਰਸ਼ਦੀਪ ਕਲੇਰ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਸੁਖਬੀਰ ਸਿੰਘ ਬਾਦਲ ਦੇ ਪੈਰ ਦੀ ਸਰਜਰੀ ਹੋਈ ਹੈ ਪੀਜੀਆਈ ਚੰਡੀਗੜ੍ਹ ਸਰ, ਪਰ ਕੱਲ ਡਾਕਟਰਸ ਦੇ ਵੱਲੋਂ ਉਹਨਾਂ ਨੂੰ ਮੁੱਢਲਾ ਇਲਾਜ ਦੇ ਕੇ ਡਿਸਚਾਰਜ ਕਰ ਦਿੱਤਾ ਗਿਆ ਸੀ। ਜ਼ਿਆਦਾ ਤਕਲੀਫ ਹੋਈ ਸੀ ਉਹਨਾਂ ਨੂੰ ਕੀ?
ਦੇਖੋ, ਉਹਨਾਂ ਦੇ ਪੈਰ ਦੇ ਵਿੱਚ ਇੱਕ ਹੇਅਰ ਲਾਈਨ ਫ੍ਰੈਕਚਰ ਹੈ। ਉਹਦੇ ਲਈ ਡਾਕਟਰਸ ਨੇ ਐਡਵਾਈਸ ਕੀਤਾ ਕਿ ਇਸ ਤਰੀਕੇ ਨੂੰ ਹੀਲਿੰਗ ਪ੍ਰੋਸੈਸ ਬੜਾ ਲੰਬਾ ਹੋ ਜਾਏਗਾ ਇਸ ਹੇਅਰਲਾਈਨ ਫ੍ਰੈਕਚਰ ਦਾ, ਸੋ ਇੱਕ ਛੋਟਾ ਆਪਰੇਸ਼ਨ ਕਰਕੇ ਉੱਥੇ ਪਲੇਟ ਲਗਾ ਕੇ ਤਾਂ ਹੀਲਿੰਗ ਪ੍ਰੋਸੈਸ ਫਾਸਟ ਹੋ ਸਕਦਾ। ਸੋ ਉਹ ਡਾਕਟਰਸ ਦੀ ਐਡਵਾਈਸ ਦੇ ਮੁਤਾਬਕ ਅੱਜ ਪੀਜੀਆਈ ਦੇ ਵਿੱਚ ਉਹਨਾਂ ਦੇ ਪੈਰ 'ਚ ਇੱਕ ਛੋਟੀ ਪਲੇਟ ਲਗਾਈ ਗਈ ਹੈ ਤਾਂ ਜੋ ਜਿਹੜਾ ਹੀਲਿੰਗ ਪ੍ਰੋਸੈਸ ਹੈ ਉਹ ਫਾਸਟ ਹੋ ਕੇ ਜਲਦੀ ਉਹ ਸਿਹਤਯਾਬ ਹੋ ਸਕਣ, ਤੇ ਸਭ ਕੁਝ ਬੜਾ ਸਕਸੈਸਫੁਲੀ ਕੈਰੀ ਆਊਟ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣ ਬਿਲਕੁਲ ਠੀਕ ਠਾਕ।
ਤੇ ਡਾਕਟਰਸ ਦੇ ਵੱਲੋਂ ਕੀ ਕੁਝ ਐਡਵਾਈਸ ਉਹਨਾਂ ਨੂੰ ਕੀਤਾ ਗਿਆ ਸਰ?
ਨਹੀਂ, ਜਸਟ ਇੱਕ ਜਿਹੜੀ ਮੂਵਮੈਂਟ ਦੀ ਰਿਸਟ੍ਰਿਕਸ਼ਨ ਹੁੰਦੀ ਹੈ ਜੀ, ਉਹ ਹੁੰਦੀ ਹੈ ਫॉर 2 ਵੀਕਸ, ਉਹ ਰਹਿਣੀ ਹੈਗੀ ਹੈ ਤੇ ਉਸ ਤੋਂ ਬਾਅਦ ਉਹ ਆਪਣਾ ਬਿਲਕੁਲ ਤੰਦਰੁਸਤ ਤੇ ਠੀਕ ਨੇ ਬਿਲਕੁਲ।
ਤੇ ਜਦੋਂ ਉਹਨਾਂ ਦੀ ਸਰਜਰੀ ਹੋਈ ਸੀ, ਕੌਣ ਕੌਣ ਉਹਨਾਂ ਦੇ ਨਾਲ ਮੌਜੂਦ ਸੀ?
ਦੇਖੋ, ਸਰਜਰੀ ਵੇਲੇ ਪਰਿਵਾਰ ਦੇ ਮੈਂਬਰ ਜਾਂ ਪਾਰਟੀ ਦੇ ਸੀਨੀਅਰ ਲੀਡਰ ਉਹ ਹੁੰਦੇ ਹੀ ਨੇ, ਉਹ ਠੀਕ ਹੈ, ਉਹ ਸਰਜਰੀ ਵੇਲੇ ਜੋ ਰਿਕੁਆਇਰਮੈਂਟਸ ਹੁੰਦੀਆਂ ਨੇ ਉਹ ਰਹਿੰਦੀਆਂ ਨੇ, ਬਟ ਸਰਦਾਰ ਸੁਖਬੀਰ ਸਿੰਘ ਬਾਦਲ ਬਿਲਕੁਲ ਸਵਸਥ ਨੇ, ਬਿਲਕੁਲ ਠੀਕ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਅਰਸ਼ਦੀਪ ਕਰੇ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਾਈਨਰ ਜਿਹੀ ਸਰਜਰੀ ਕੀਤੀ ਗਈ ਹੈ ਤਾਂ ਕਿ ਜੋ ਹੀਲਿੰਗ ਪ੍ਰੋਸੈਸ ਹੈ ਉਹ ਛੇਤੀ ਤੋਂ ਛੇਤੀ ਹੋਏ, ਸੁਖਬੀਰ ਸਿੰਘ ਬਾਦਲ ਸਿਹਤਯਾਬ ਹੋਣ, ਪਰ ਮਾਈਨਰ ਸਰਜਰੀ ਜੋ ਹੈ ਚੰਡੀਗੜ੍ਹ ਪੀਜੀਆਈ 'ਚ ਕਰਵਾਈ ਗਈ ਹੈ। ਕੱਲ ਜਦੋਂ ਅਕਾਲ ਤਖਤ ਸਾਹਿਬ ਦੇ ਸਕੱਤਰ ਦਫ਼ਤਰ ਉੱਥੇ ਪਹੁੰਚੇ ਸੀ, ਹਾਲਾਂਕਿ ਬਾਹਰ ਨਿਕਲ ਕੇ ਉਹਨਾਂ ਦੇ ਵੱਲੋਂ ਮੀਡੀਆ ਨਾਲ ਵੀ ਗੱਲਬਾਤ ਕੀਤੀ ਗਈ। ਜਦੋਂ ਕਾਰ 'ਚ ਬੈਠੇ ਤੇ ਤਕਲੀਫ ਉਹਨਾਂ ਨੂੰ ਹੋਈ, ਉਸ ਤੋਂ ਬਾਅਦ ਹਸਪੀਟਲ ਉਹਨਾਂ ਨੂੰ ਲਿਜਾਇਆ ਗਿਆ। ਡਾਕਟਰਸ ਨੇ ਜਦੋਂ ਚੈੱਕ ਕੀਤਾ ਤੇ ਟੈਸਟ ਤੋਂ ਬਾਅਦ ਮਾਈਨਰ ਜੋ ਹੈ ਹੇਅਰਲਾਈਨ ਫ੍ਰੈਕਚਰ ਉਹਨਾਂ ਦੇ ਵੇਖਣ ਨੂੰ ਮਿਲਿਆ ਸੀ। ਹਾਲਾਂਕਿ ਡਾਕਟਰਸ ਦੇ ਵੱਲੋਂ ਤੁਰੰਤ ਹੀ ਪਲਾਸਟਰ ਲਗਾ ਦਿੱਤਾ ਗਿਆ ਸੀ, ਮੁੱਢਲੀ ਏਡ ਉਹਨਾਂ ਨੂੰ ਮੁਹੱਈਆ ਕਰਵਾਈ ਗਈ ਸੀ ਤੇ ਕੁਝ ਹੀ ਦੇਰ ਬਾਅਦ ਡਾਕਟਰਸ ਨੇ ਸੁਖਬੀਰ ਸਿੰਘ ਬਾਦਲ ਨੂੰ ਡਿਸਚਾਰਜ ਵੀ ਕਰ ਦਿੱਤਾ ਸੀ। ਤੇ ਕੱਲ ਦੀਆਂ ਤਮਾਮ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਸੁਖਬੀਰ ਸਿੰਘ ਬਾਦਲ ਵੀਲ ਚੇਅਰ ਤੇ ਬੈਠੇ ਹੋਏ ਵਿਖਾਈ ਦੇ ਰਹੇ ਨੇ। ਹਸਪੀਟਲ ਦੇ ਬਾਹਰ ਦੀਆਂ ਤਸਵੀਰਾਂ ਨੇ, ਜਦੋਂ ਕਿ ਜੋ ਪੂਰੇ ਉਹਨਾਂ ਨੂੰ ਹਸਪੀਟਲ ਤੋਂ ਬਾਹਰ ਲੈ ਕੇ ਕੱਢਿਆ ਜਾ ਰਿਹਾ ਹੈ। ਵੀਲ ਚੇਅਰ ਤੇ ਬੈਠੇ ਹੋਏ ਨੇ। ਰਾਈਟ ਲੈਗ, ਸੱਜੀ ਲੱਤ ਤੇ ਗੋਡੇ ਦੇ ਹੇਠਲੇ ਪਾਸੇ ਉਹਨਾਂ ਨੂੰ ਹੇਅਰ ਲਾਈਨ ਫ੍ਰੈਕਚਰ ਆਇਆ ਹੈ। ਪਲਾਸਟਰ ਡਾਕਟਰਸ ਦੇ ਵੱਲੋਂ ਲਗਾ ਦਿੱਤਾ ਗਿਆ ਸੀ। ਅੰਮ੍ਰਿਤਸਰ ਤੋਂ ਨਿਕਲ ਗਏ ਸੀ, ਪਰ ਅੱਜ ਜੋ ਹੈ ਦਰਦ ਦੇ ਚਲਦੇ ਚੰਡੀਗੜ੍ਹ ਪੀਜੀਆਈ ਉਹਨਾਂ ਦੇ ਵੱਲੋਂ ਡਾਕਟਰਸ ਨੂੰ ਵਿਖਾਇਆ ਗਿਆ। ਡਾਕਟਰਸ ਨੇ ਐਡਵਾਈਸ ਕੀਤੀ ਕਿ ਮਾਈਨਰ ਜਿਹੀ ਸਰਜਰੀ ਕਰਵਾ ਲਓ, ਇੱਕ ਪਲੇਟ ਪਵਾ ਲਓ, ਜਿਸ ਦੇ ਨਾਲ ਜੋ ਹੀਲਿੰਗ ਪ੍ਰੋਸੈਸ ਹੈ ਉਹ ਕਾਫੀ ਤੇਜ਼ ਯਾਨੀ ਕਿ ਫਾਸਟ ਹੋ ਜਾਏਗਾ। ਤੇ ਆ ਉਮੀਦ ਜਤਾਈ ਜਾ ਰਹੀ ਹੈ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਜਲਦੀ ਹੀ 1-2 ਦਿਨਾਂ 'ਚ ਹਸਪੀਟਲ ਤੋਂ ਡਿਸਚਾਰਜ ਹੋ ਜਾਣਗੇ। ਹਾਲਾਂਕਿ ਡਾਕਟਰਸ ਦੇ ਵੱਲੋਂ ਉਹਨਾਂ ਨੂੰ ਐਡਵਾਈਸ ਕੀਤੀ ਗਈ ਹੈ ਕਿ ਉਹ ਕੰਪਲੀਟ ਬੈੱਡ ਰੈਸਟ ਰਹਿਣ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ, ਜਿਨ੍ਹਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਸੁਖਜਿੰਦਰ ਰੰਧਾਵਾ ਦੇ ਇਲਜ਼ਾਮ ਨੇ ਸਿਆਸੀ ਸਟੰਟ ਹੈ ਤੇ ਧਮਕੀਆਂ ਮਿਲਣ ਦੀ ਗੱਲ ਸਿਆਸੀ ਸਟੰਟ ਹੈ, ਲਾਲਜੀਤ ਸਿੰਘ ਭੁੱਲਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਜੱਗੂ ਭਗਵਾਨਪੁਰੀਆ ਹਰਿਆਣਾ ਦੀ ਜੇਲ੍ਹ 'ਚ ਬੰਦ ਹੈ, ਰੰਧਾਵਾ ਦੇ ਕੋਲ ਕੋਈ ਸਬੂਤ ਹੈ ਤਾਂ ਪੇਸ਼ ਕਰਨ, ਲਾਲਜੀਤ ਸਿੰਘ ਭੁੱਲਰ ਕਹਿੰਦੇ ਹੋਏ ਨਜ਼ਰ ਆਏ। ਰੰਧਾਵਾ ਨੇ ਇਲਜ਼ਾਮ ਲਗਾਇਆ ਸੀ ਕਿ ਜੱਗੂ ਭਗਵਾਨਪੁਰੀਆ ਫੋਨ ਕਾਲ ਤੇ ਵੋਟਰਾਂ ਨੂੰ ਧਮਕਾ ਰਿਹਾ ਹੈ ਤੇ ਇਸ ਸਭ ਦੀ ਜੋ ਸ਼ਿਕਾਇਤ ਹੈ ਉਹ ਕਿਤੇ ਨਾ ਕਿਤੇ ਪਹਿਲੇ ਡੀਐਸਪੀ ਨੂੰ, ਗੁਰਦਾਸਪੁਰ ਦੇ ਡੀਐਸਪੀ ਨੂੰ ਦਿੱਤੀ ਗਈ। ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਡੀਐਸਪੀ ਦੇ ਵੱਲੋਂ ਕੋਈ ਵੀ ਐਕਸ਼ਨ ਇਸ ਬਾਬਤ ਨਹੀਂ ਲਿਆ ਗਿਆ। ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਵੀ ਅੱਜ ਪੂਰਾ ਹੈ ਸ਼ਿਕਾਇਤ ਸੁਖਜਿੰਦਰ ਸਿੰਘ ਰੰਧਾਵਾ ਜੋ ਐਮਪੀ ਨੇ ਗੁਰਦਾਸਪੁਰ ਤੋਂ, ਉਹਨਾਂ ਨੂੰ ਦਿੱਤੀ ਗਈ ਤੇ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਐਕਸ਼ਨ ਲਿਆ, ਡੀਐਸਪੀ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਸੀ, ਹਾਲਾਂਕਿ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਸੀ। ਤੇ ਹੁਣ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸੁਖਜਿੰਦਰ ਸਿੰਘ ਰੰਧਾਵਾ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ, ਨਿਸ਼ਾਨਾ ਦਾਗਿਆ। ਉਹਨਾਂ ਨੇ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਇਲਜ਼ਾਮ ਨੇ ਸਿਆਸੀ ਸਟੰਟਬਾਜ਼ੀ, ਧਮਕੀਆਂ ਮਿਲਣ ਦੀ ਗੱਲ ਉਹਨਾਂ ਦੇ ਵੱਲੋਂ ਕੀਤੀ ਗਈ, ਪਰ ਉਹ ਇੱਕ ਸਿਆਸੀ ਸਟੰਟ ਸੀ। ਜੱਗੂ ਭਗਵਾਨਪੁਰੀਆ ਹਰਿਆਣਾ ਦੀ ਜੇਲ੍ਹ 'ਚ ਬੰਦ। ਜ਼ਿਕਰਯੋਗ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੱਗੂ ਭਗਵਾਨਪੁਰੀਆ ਜੋ ਕਿ ਕੁਰੂਕਸ਼ੇਤਰ ਦੀ ਜੇਲ੍ਹ 'ਚ ਬੰਦ ਹੈ, ਉੱਥੋਂ ਹੀ ਵੀਡੀਓ ਕਾਲ ਕਰਕੇ ਡੇਰਾ ਬਾਬਾ ਨਾਨਕ ਦੇ ਤਮਾਮ ਵੋਟਰਾਂ ਨੂੰ ਉਸ ਦੇ ਵੱਲੋਂ ਧਮਕਾਇਆ ਜਾ ਰਿਹਾ ਹੈ, ਜਿਸ ਦੀ ਸ਼ਿਕਾਇਤ ਡੀਐਸਪੀ ਕੋਲ ਕੀਤੀ ਗਈ ਸੀ। ਤੇ ਹੁਣ ਇਸ ਪੂਰੇ ਮਾਮਲੇ ਤੇ ਬਿਆਨ ਦਿੱਤਾ ਗਿਆ ਹੈ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ। ਉਹਨਾਂ ਨੇ ਕਿਹਾ ਹੈ ਕਿ ਸੁਖਜਿੰਦਰ ਰੰਧਾਵਾ ਦੇ ਇਲਜ਼ਾਮ ਇੱਕ ਸਿਆਸੀ ਸਟੰਟ ਨੇ, ਧਮਕੀਆਂ ਮਿਲਣ ਦੀ ਗੱਲ ਸਿਆਸੀ ਸਟੰਟ ਹੈ। ਜੇ ਰੰਧਾਵਾ ਦੇ ਕੋਲ ਕੋਈ ਸਬੂਤ ਹੈ ਤਾਂ ਪੇਸ਼ ਕੀਤਾ ਜਾਏ।
ਉਹ ਜਿਹੜਾ ਜੱਗੂ ਭਗਵਾਨਪੁਰੀਏ ਦਾ ਨਾਂ ਲਿਆ, ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਹੈ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਟ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ। ਤੇ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਟ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ, ਸੂਝਵਾਨ ਆ। ਉਹ ਜਿਹੜਾ
ਕਿ ਕੁਰੂਕਸ਼ੇਤਰ ਜੇਲ੍ਹ 'ਚ ਸਾਡੇ ਇਲਾਕੇ ਦਾ ਇੱਕ ਗੈਂਗਸਟਰ ਬੰਦ ਆ, ਉੱਥੋਂ ਓਪਨਲੀ ਵੀਡੀਓ ਕਾਲਸ ਆ ਰਹੀਆਂ ਨੇ। ਉਹਦੀ ਮਦਰ ਜਾ ਕੇ ਲੋਕਾਂ ਨੂੰ ਥੋੜ੍ਹਾ ਕਹਿੰਦੀ ਹੈ ਕਿ ਆਹ ਲਓ ਗੱਲ ਕਰੋ, ਉੱਥੋਂ ਆਪਣਾ ਨੰਬਰ ਡਾਇਲ ਕਰਦੀ ਹੈ, ਉਹਦੇ ਤੇ ਉਹਨਾਂ ਦੀ ਗੱਲ ਕਰਾਉਂਦੀ ਹੈ। ਉਹ ਅੱਗੋਂ ਕਹਿੰਦਾ ਕਿ ਜੇ ਤੁਸੀਂ ਕਾਂਗਰਸ ਨੂੰ ਵੋਟਾਂ ਪਾਈਆਂ, ਤੁਹਾਨੂੰ ਜਾਨੋਂ ਮਾਰ ਦਿੱਤਾ ਜਾਏਗਾ। ਇਹਦੇ ਲਈ ਐਸਐਸਪੀ ਬਟਾਲਾ, ਡੀਆਈਜੀ, ਡੀਜੀਪੀ ਸਾਰਿਆਂ ਨੂੰ ਮੈਂ ਟਾਈਮ ਟੂ ਟਾਈਮ ਤੇ ਉਹਨਾਂ ਨੂੰ ਦੱਸਦਾ ਹਾਂ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਹਾਈ ਕੋਰਟ ਜੇ ਇਹਨਾਂ ਪੰਜਾਬ ਦੀਆਂ ਜੇਲ੍ਹਾਂ ਉੱਤੇ ਸਖਤ ਹੋਈ ਆ, ਤੇ ਇਹ ਕਪੂਰ ਤੇ ਕੁਰੂਕਸ਼ੇਤਰ ਦੀ ਜੇਲ੍ਹ ਦੇ ਉੱਤੇ ਵੀ ਹਾਈ ਕੋਰਟ ਨੂੰ ਸੋ ਮੋਟੋ ਲੈਣਾ ਚਾਹੀਦਾ ਔਰ ਇਹਦਾ ਪਤਾ ਕਰਨਾ ਚਾਹੀਦਾ ਕਿ ਉੱਥੋਂ ਜੇਲ੍ਹ ਤੋਂ ਬੜੀ ਹੈਰਾਨਗੀ ਨਾਲ 3 ਦਿਨ ਦੇ 2 ਦਿਨ ਪਹਿਲਾਂ ਉਹਦੇ ਕੋਲੋਂ ਮੋਬਾਈਲ ਫੜਿਆ ਜਾਂਦਾ, ਕੁਰੂਕਸ਼ੇਤਰ ਦੇ ਪੁਲਿਸ ਸਟੇਸ਼ਨ ਤੇ ਉਹਦੇ ਅੱਗੇ FIR ਹੁੰਦੀ ਹੈ ਤੇ ਉਸੇ ਸ਼ਾਮ ਨੂੰ ਫਿਰ ਲੋਕਾਂ ਨੂੰ ਥ੍ਰੈਟ ਜਿਹਨੂੰ ਉੱਥੋਂ ਸ਼ੁਰੂ ਹੋ ਗਿਆ।
ਉਹ ਜਿਹੜਾ ਜੱਗੂ ਭਗਵਾਨਪੁਰੀਏ ਦਾ ਨਾਂ ਲਿਆ, ਪਹਿਲੀ ਤਾਂ ਗੱਲ ਉਹ ਪੰਜਾਬ ਦੀ ਜੇਲ੍ਹ 'ਚ ਨਹੀਂ, ਉਹ ਹਰਿਆਣੇ ਦੀ ਜੇਲ੍ਹ ਹੈ, ਕੁਰੂਕਸ਼ੇਤਰ ਜੇਲ੍ਹ 'ਚ ਆ। ਬਾਕੀ ਜੇ ਕਿਸੇ ਨੇ ਥ੍ਰੈਟ ਦਿੱਤਾ, ਉਹਦੀ ਕੋਈ ਵੀਡੀਓ ਵਿਖਾਉਣ, ਕੋਈ ਉਹਦੀ ਆਡੀਓ ਵਿਖਾਉਣ। ਇਹ ਤੇ ਵੇਖੋ ਜੀ, ਜਦੋਂ ਕੋਈ ਇਲੈਕਸ਼ਨ ਹਾਰਦਾ ਨਾ, ਉਹ ਕਈ ਤਰ੍ਹਾਂ ਦੇ ਹਥਕੰਡੇ ਵਰਤਦਾ। ਤੇ ਇਹ ਸਾਰੀ ਕੋਈ ਜਾਂਚ ਕੀਤੀ ਗਈ ਆ, ਕੋਈ ਵੀ ਇਹੋ ਜਿਹਾ ਥ੍ਰੈਟ ਕਿਸੇ ਨੂੰ ਨਹੀਂ ਆਇਆ। ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਆ, ਉਹ ਬੜੇ ਸਿਆਣੇ ਆ, ਸੂਝਵਾਨ ਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਐਸਐਸਐਫ ਦੀ, ਸੜਕ ਸੁਰੱਖਿਆ ਫੋਰਸ ਦੀ। ਐਸਐਸਐਫ ਦੇ ਗਠਨ ਤੋਂ ਬਾਅਦ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ 'ਚ ਕਮੀ ਆਈ ਹੈ। ਸੀਐਮ ਭਗਵੰਤ ਮਾਨ ਨੇ ਟਵੀਟ ਕਰਕੇ ਅੰਕੜਾ ਜੋ ਹੈ ਉਹ ਸਾਂਝਾ ਕੀਤਾ ਹੈ। 8 ਮਹੀਨਿਆਂ 'ਚ ਹਾਦਸੇ ਕਾਰਨ ਹੋਣ ਵਾਲੀਆਂ ਮੌਤਾਂ 'ਚ ਕਮੀ ਆਈ ਹੈ। ਸੀਐਮ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ 45.55% ਕਮੀ ਆਈ ਹੈ। ਸੂਬੇ ਦੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਸਾਡਾ ਫਰਜ਼ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜ਼ਿਕਰਯੋਗ ਹੈ ਕਿ ਪਿਛਲੇ ਸਾਲ ਹੀ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ ਸੀ ਤੇ ਸੀਐਮ ਮਾਨ ਨੇ ਟਵੀਟ ਕਰਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਦੋਂ ਦੀ ਐਸਐਸਐਫ ਬਣੀ ਹੋਈ ਹੈ, ਉਦੋਂ ਦੀਆਂ ਜੋ ਸੜਕਾਂ ਤੇ ਮੌਤਾਂ ਹੁੰਦੀਆਂ ਸੀ, ਜੋ ਹਾਦਸੇ ਹੁੰਦੇ, ਉਹਨਾਂ 'ਚ ਕਾਫੀ ਜੋ ਕਮੀ ਹੈ ਉਹ ਦਰਜ ਕੀਤੀ ਗਈ ਹੈ। ਸੂਬੇ ਦੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਸਾਡਾ ਫਰਜ਼ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਸੀਐਮ ਨੇ ਐਕਸ ਤੇ ਲਿਖਿਆ ਕਿ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਨੇ ਆਪਣੇ ਨਾਗਰਿਕਾਂ ਲਈ ਸੜਕ ਸੁਰੱਖਿਆ ਫੋਰਸ ਬਣਾਈ ਹੈ, ਜੋ ਉਹਨਾਂ ਦੀਆਂ ਕੀਮਤੀ ਜਾਨਾਂ ਬਚਾਉਣ 'ਚ ਕਾਰਗਰ ਸਿੱਧ ਹੋ ਰਹੀ ਹੈ। 8 ਮਹੀਨਿਆਂ 'ਚ ਹੀ ਪੰਜਾਬ ਵਿੱਚ ਹਾਈਵੇ ਤੇ ਵਾਪਰਨ ਵਾਲੀਆਂ ਘਟਨਾਵਾਂ ਕਾਰਨ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ 45.55% ਦੀ ਕਮੀ ਆਈ ਹੈ। ਸੂਬੇ ਦੇ ਲੋਕਾਂ ਦੀਆਂ ਜਾਨਾਂ ਸਾਡੇ ਲਈ ਬੇਹੱਦ ਕੀਮਤੀ ਹਨ। ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ, ਜੋ ਅਸੀਂ ਤਨਦੇਹੀ ਨਾਲ ਨਿਭਾ ਰਹੇ ਹਾਂ। ਆ ਐਕਸ ਤੇ ਲਿਖਿਆ ਗਿਆ ਸੀਐਮ ਭਗਵੰਤ ਮਾਨ।